ਮਸੀਹ ਵਿੱਚ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਜਿਵੇਂ ਆਪਾਂ ਸਭ ਜਣ ਜਾਣਦੇ ਹਾਂ ਕਿ ਆਪਾਂ ਹਰ ਰੋਜ਼ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਉਂਦੇ ਹਾਂ, ਤੋ ਅੱਜ ਫਿਰ ਅਸੀਂ ਇੱਕ ਹੋਰ ਜੀਵਨ ਦੇ ਬਦਲਾਵ ਦੀ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਦੀ ਗਵਾਹੀ ਸਿਸਟਰ ਸਰਬਜੀਤ ਕੌਰ ਦੀ ਆ। ਇਹ ਸਿਸਟਰ ਜੀ ਬਟਾਲਾ ਦੇ ਰਹਿਣ ਵਾਲੇ ਨੇ। ਇਹ ਸਿਸਟਰ ਜੀ ਦੱਸਦੇ ਕਿ ਇਹ ਬਚਪਨ ਤੋਂ ਹੀ ਮਸੀਹ ਸਨ। ਇਹਨਾਂ ਦਾ ਜਿਹੜਾ ਜਨਮ ਆ ਉਹ ਇੱਕ ਮਸੀਹ ਫੈਮਿਲੀ ਦੇ ਵਿੱਚ ਹੋਇਆ ਸੀਗਾ ਅਤੇ ਇਹ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਦੇ ਸੀਗੇ। ਔਰ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦਾ ਬਚਪਨ ਜਿਹੜਾ ਆ ਉਹ ਵਧੀਆ ਸੀਗਾ, ਔਰ ਜਦੋਂ ਇਹ ਆਪਣੀ ਸਟੱਡੀ ਖਤਮ ਕਰਕੇ ਜੋਬ ਕਰਨ ਲੱਗੇ ਤਾਂ ਜਿੱਥੇ ਹੋਸਪਿਟਲ ਦੇ ਵਿੱਚ ਜੋਬ ਕਰਦੇ ਸੀ, ਡਿਊਟੀ ਕਰਦੇ ਸੀਗੇ, ਸਿਸਟਰ ਜੀ ਕਹਿੰਦੇ ਕਿ ਇਹਨਾਂ ਦੀ ਸੰਗਤੀ ਸਹੀ ਨਹੀਂ ਸੀਗੀ। ਜਿਹੜੇ ਇਹਨਾਂ ਦੇ ਨਾਲ ਸਟਾਫ ਸੀ, ਜੋ ਇਹਨਾਂ ਦਾ ਫਰੈਂਡ ਸਰਕਲ ਸੀਗਾ, ਉਹ ਸਹੀ ਨਹੀਂ ਸਨ। ਇਹ ਸਿਸਟਰ ਜੀ ਦੱਸਦੇ ਆ ਕਿ ਉੱਥੇ ਹੀ ਇਹ ਵਿਭਚਾਰ ਦੇ ਵਿੱਚ ਪੈ ਗਏ। ਜਦੋਂ ਇਹ ਵਿਭਚਾਰ ਦੇ ਵਿੱਚ ਪੈ ਗਏ ਤਾਂ ਵਿਭਚਾਰ ਵਿੱਚ ਪੈਣ ਤੋਂ ਬਾਅਦ ਜਿਸ ਮੁੰਡੇ ਦੇ ਨਾਲ ਇਹ ਗੱਲ ਕਰਦੇ ਸੀ, ਉਸ ਮੁੰਡੇ ਦੇ ਨਾਲ ਇਹਨਾਂ ਨੇ ਵਿਆਹ ਕਰਾਇਆ। ਉਹ ਜੋ ਲੜਕਾ ਸੀਗਾ ਇਹਨਾਂ ਦਾ ਹਸਬੈਂਡ ਬਣਿਆ ਅਤੇ ਇਹਨਾਂ ਦੇ ਹਸਬੈਂਡ ਨੋਨ ਬਲੀਵਰ ਸੀ। ਉਹਨਾਂ ਦੀ ਪੂਰੀ ਫੈਮਿਲੀ ਦੇਵੀ ਦੇਵਤਿਆਂ ਨੂੰ ਮੰਨਣ ਵਾਲੇ ਸਨ। ਇਹ ਸਿਸਟਰ ਜੀ ਦੱਸਦੇ ਆ ਕਿ ਉਸ ਸਮੇਂ ਇਹਨਾਂ ਦੇ ਅੱਖਾਂ 'ਤੇ ਇੰਨਾ ਜ਼ਿਆਦਾ ਪਰਦਾ ਪੈ ਚੁੱਕਿਆ ਸੀਗਾ ਕਿ ਇਹ ਇਸ ਹੱਦ ਤੱਕ ਉਹਦੇ ਪਿੱਛੇ ਪਾਗਲ ਹੋ ਚੁੱਕੇ ਸਨ ਕਿ ਇਹਨਾਂ ਨੂੰ ਕੁਛ ਵੀ ਦਿਸ ਨਹੀਂ ਸੀ ਰਿਹਾ ਕਿ ਇਹਨਾਂ ਦੀ ਆਉਣ ਵਾਲੀ ਲਾਈਫ ਕਿੱਦਾਂ ਦੀ ਹੋਊਗੀ। ਇਹਨਾਂ ਨੇ ਪਰਮੇਸ਼ਰ ਨੂੰ ਠੁਕਰਾ ਕੇ, ਤੋ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਨੇ ਪਰਮੇਸ਼ਰ ਨੂੰ ਉਸ ਸਮੇਂ ਠੁਕਰਾ ਦਿੱਤਾ। ਤੋ ਪਰਮੇਸ਼ਰ ਨੂੰ ਠੁਕਰਾਉਣ ਤੋਂ ਬਾਅਦ ਇਹਨਾਂ ਨੇ ਉਸ ਪਰਸਨ ਦੇ ਨਾਲ ਮੈਰਿਜ ਕਰਵਾਈ, ਔਰ ਮੈਰਿਜ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਹਰ ਇੱਕ ਜਗ੍ਹਾ 'ਤੇ ਲਿਜਾਣਾ ਸ਼ੁਰੂ ਕੀਤਾ। ਉਹ ਜਿਹੜੇ ਵੀ ਦੇਵੀ ਦੇਵਤਿਆਂ ਨੂੰ ਮੰਨਦੇ ਸੀਗੇ, ਇਹ ਉਹਨਾਂ ਸਾਰੇ ਦੇਵੀ ਦੇਵਤਿਆਂ ਨੂੰ ਮੰਨਣ ਲੱਗੇ। ਸਿਸਟਰ ਜੀ ਦੱਸਦੇ ਨੇ ਕਿ ਇਹ ਹਰ ਜਗ੍ਹਾ 'ਤੇ ਜਾਂਦੇ ਸੀਗੇ। ਔਰ ਸਿਸਟਰ ਜੀ ਕਹਿੰਦੇ ਕਿ ਇਹਨਾਂ ਦੇ ਹਸਬੈਂਡ ਦਾ ਨੇਚਰ ਬਿਲਕੁਲ ਵੀ ਵਧੀਆ ਨਹੀਂ ਸੀਗਾ। ਉਹ ਪਰਸਨ ਕਹਿੰਦੇ ਇਹਨਾਂ ਦੀ ਕੁੱਟਮਾਰ ਕਰਦੇ ਸੀ, ਇਹਨਾਂ ਦੇ ਹਸਬੈਂਡ ਇਹਨਾਂ ਨੂੰ ਕੁੱਟਦੇ ਸੀਗੇ ਔਰ ਇਹਨਾਂ ਦੇ ਨਾਲ ਕਦੀ ਵੀ ਉਹਨਾਂ ਦੀ ਬਣਦੀ ਨਹੀਂ ਸੀਗੀ। ਔਰ ਸਿਸਟਰ ਜੀ ਦੱਸਦੇ ਆ ਕਿ ਜਦੋਂ ਉਹ ਜ਼ਿਆਦਾ ਕੁੱਟਮਾਰ ਕਰਦੇ ਸੀਗੇ ਤਾਂ ਇਹਨਾਂ ਨੂੰ ਇੱਕ ਚੀਜ਼ ਦਾ ਅਹਿਸਾਸ ਹੋਇਆ ਕਿ ਇਹਨਾਂ ਨੇ ਪ੍ਰਭੂ ਨੂੰ ਛੱਡਿਆ ਅਤੇ ਉਸ ਪਰਸਨ ਨੂੰ ਚੁਣਿਆ, ਪਰ ਉਸ ਤੋਂ ਬਾਅਦ ਕੀ ਹੋਇਆ? ਸ਼ੈਤਾਨ ਨੇ ਇਹਨਾਂ ਦੀ ਜ਼ਿੰਦਗੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਬੇਸ਼ੱਕ ਸ਼ੈਤਾਨ ਨੇ ਇਹਨਾਂ ਨੂੰ ਭਰਮਾ ਲਿਆ ਸੀਗਾ, ਬੇਸ਼ੱਕ ਸ਼ੈਤਾਨ ਨੇ ਇਹਨਾਂ ਨੂੰ ਆਪਣੇ ਰਾਹਾਂ 'ਤੇ ਚੱਲਣ ਦੇ ਲਈ ਮਜਬੂਰ ਕੀਤਾ, ਪਰ ਜਦੋਂ ਇਹਨਾਂ ਦੇ ਹਸਬੈਂਡ ਦਾ ਰਵੱਈਆ ਇਹਨਾਂ ਦੇ ਸਹੀ ਨਹੀਂ ਸੀ ਅਤੇ ਉਸ ਸਮੇਂ ਪਰਮੇਸ਼ਰ ਨੇ ਇਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਪਾਈਆਂ। ਇਹ ਸਿਸਟਰ ਜੀ ਨੇ ਉਸੇ ਸਮੇਂ ਆਪਣੇ ਮਨ ਦੇ ਵਿੱਚ ਪਰਮੇਸ਼ਰ ਦੇ ਨਾਲ ਗੱਲਬਾਤ ਕੀਤੀ ਕਿ ਪਰਮੇਸ਼ਰ, ਕਿ ਮੈਂ ਤੈਨੂੰ ਛੱਡ ਕੇ ਇੱਧਰਲੀ ਸਾਈਡ ਆਈ, ਮੈਂ ਇਸ ਇਨਸਾਨ ਨੂੰ ਜ਼ਿਆਦਾ ਪਿਆਰ ਦਿੱਤਾ। ਸੱਚਮੁੱਚ ਜਿਹੜਾ ਦੁਨਿਆਵੀ ਪਿਆਰ ਆ, ਇਹ ਕੁਛ ਸਮੇਂ ਦਾ ਹੁੰਦਾ ਆ, ਸੌ 'ਚੋਂ ਸੌ 'ਚੋਂ ਦਸ ਪਰਸੈਂਟ ਲੋਕ ਇੱਦਾਂ ਦੇ ਆ ਕਿ ਜਿਹੜੇ ਬਿਲਕੁਲ ਦਿਲੋਂ ਇੱਕ ਦੂਜੇ ਦੇ ਨਾਲ ਵਫਾਦਾਰ ਆ, ਨਹੀਂ ਤਾਂ ਸਾਰੇ ਦੇ ਸਾਰੇ ਹੀ ਅੱਜ ਕੱਲ੍ਹ ਜੋ ਵੀ ਪਿਆਰ ਚੱਲਦਾ ਆ, ਇਹ ਸਿਰਫ ਦਿਖਾਵਾ ਆ। ਪਰ ਇੱਕੋ ਇੱਕ ਪਰਮੇਸ਼ਰ ਦਾ ਹੀ ਪਿਆਰ ਸੱਚਾ ਆ, ਜੋ ਪਰਮੇਸ਼ਰ ਸਾਨੂੰ ਦਿਲ ਤੋਂ ਚਾਹੁੰਦੇ ਆ, ਦਿਲ ਤੋਂ ਪਿਆਰ ਕਰਦੇ ਆ। ਔਰ ਇਹ ਸਿਸਟਰ ਜੀ ਨੂੰ ਇੱਕ ਸਮੇਂ ਦੇ ਲਈ ਇੱਦਾਂ ਲੱਗਿਆ ਕਿ ਸੱਚਮੁੱਚ ਇਹਨਾਂ ਨੇ ਅਸਲੀ ਵਾਲੇ ਪਿਆਰ ਨੂੰ ਪਾ ਲਿਆ, ਪਰ ਜਦੋਂ ਉਸੇ ਹੀ ਪਰਸਨ ਨੇ, ਉਹ ਇਹਨਾਂ ਦੇ ਹਸਬੈਂਡ ਨੇ ਇਹਨਾਂ ਦੀ ਬੇਕਦਰੀ ਕਰਨੀ ਸ਼ੁਰੂ ਕੀਤੀ, ਤਾਂ ਇਹ ਜਾਣ ਗਏ ਸੀਗੇ ਕਿ ਸੱਚਮੁੱਚ ਸੱਚਾ ਪਰਮੇਸ਼ਰ ਹੀ ਆ ਜਿਹੜਾ ਸਾਨੂੰ ਦਿਲੋਂ ਪਿਆਰ ਕਰਦਾ ਆ ਔਰ ਬਿਨਾਂ ਸਵਾਰਥ ਤੋਂ ਪਿਆਰ ਕਰਦਾ ਆ। ਤੋ ਇਹ ਸਿਸਟਰ ਜੀ ਦੱਸਦੇ ਆ ਕਿ ਇੱਦਾਂ ਹੀ ਇਹਨਾਂ ਦੇ ਜੀਵਨ ਦੇ ਵਿੱਚ ਲੜਾਈ ਝਗੜਾ ਕਲੇਸ਼ ਹੁੰਦਾ ਰਿਹਾ। ਉਸ ਤੋਂ ਬਾਅਦ ਕਹਿੰਦੇ ਇਹਨਾਂ ਦੇ ਹਸਬੈਂਡ ਨੂੰ ਬ੍ਰੇਨ ਟਿਊਮਰ ਹੋ ਗਿਆ। ਉਸ ਤੋਂ ਬਾਅਦ ਕਹਿੰਦੇ ਕਿ ਇਹਨਾਂ ਦੇ ਹਸਬੈਂਡ ਕੋਮਾ ਦੇ ਵਿੱਚ ਚਲੇ ਗਏ। ਅਤੇ ਜਦੋਂ ਇਹਨਾਂ ਦੇ ਹਸਬੈਂਡ ਕੋਮਾ ਦੇ ਵਿੱਚ ਗਏ ਤਾਂ ਇਹਨਾਂ ਦੀ ਸੱਸ ਨੇ ਸਿਸਟਰ ਜੀ ਨੂੰ ਹਰ ਇੱਕ ਜਗ੍ਹਾ 'ਤੇ ਲਿਜਾਣਾ ਸ਼ੁਰੂ ਕੀਤਾ, ਜਿੱਥੇ ਵੀ ਸਿਸਟਰ ਜੀ ਕਹਿੰਦੇ ਕਿ ਮੇਰੀ ਕਹਿੰਦੇ ਸੱਸ ਮੈਨੂੰ ਕਹਿੰਦੀ ਸੀਗੀ, ਉਹ ਹਰ ਜਗ੍ਹਾ 'ਤੇ ਜਾਂਦੇ ਰਹੇ ਔਰ ਹਰ ਉਸ ਜਗ੍ਹਾ 'ਤੇ ਸਿਸਟਰ ਜੀ ਕਹਿੰਦੀ ਮੈਂ ਗਏ ਗਈ, ਕਿਉਂਕਿ ਮੈਂ ਚਾਹੁੰਦੀ ਸੀ, ਸਿਸਟਰ ਜੀ ਕਹਿੰਦੇ ਕਿ ਮੈਂ ਚਾਹੁੰਦੀ ਸੀਗੀ ਕਿ ਮੇਰੇ ਹਸਬੈਂਡ ਦੀ ਲਾਈਫ ਬਚ ਜਾਵੇ। ਔਰ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਨੂੰ ਇਹ ਅਹਿਸਾਸ ਹੋ ਗਿਆ ਸੀਗਾ ਕਿ ਇਹ ਜਿਉਂਦੇ ਪਰਮੇਸ਼ਵਰ ਦੀ ਸੰਤਾਨ ਆ। ਸਿਸਟਰ ਜੀ ਨੇ ਇਹ ਚੀਜ਼ ਆਪਣੇ ਮਨ 'ਚ ਰੀਅਲਾਈਜ਼ ਕੀਤੀ ਕਿ ਮੈਂ ਆਸੇ-ਪਾਸੇ ਕਿਉਂ ਭਟਕ ਰਹੀ ਹਾਂ, ਕਿ ਮੇਰਾ ਪਰਮੇਸ਼ਵਰ ਜਿਹੜਾ ਜਿੰਦਾ ਪਰਮੇਸ਼ਵਰ ਆ, ਮਹਾਨ ਆ, ਉਹ ਹਰ ਇੱਕ ਕੰਮ ਕਰਨ ਦੀ ਸਾਮਰਥ ਰੱਖਦਾ ਆ, ਵੀ ਕਿਉਂ ਨਾ ਮੈਂ ਉਹਦੇ ਸਾਹਮਣੇ ਹੀ ਪ੍ਰਾਰਥਨਾ ਕਰਾਂ ਕਿ ਉਹ ਮੇਰੇ ਹਸਬੈਂਡ ਨੂੰ ਚੰਗਾ ਕਰ ਦੇਣ। ਤੋ ਸਿਸਟਰ ਜੀ ਕਹਿੰਦੇ ਕਿ ਮੇਰੇ ਘਰ ਦੇ ਮਸੀਹ ਵਿਰੋਧੀ ਸੀਗੇ, ਇਹਨਾਂ ਦੇ ਸੱਸ ਸਹੁਰਾ ਪਰਿਵਾਰ ਮਸੀਹ ਵਿਰੋਧੀ ਵਿਰੋਧੀ ਸੀਗੇ। ਇਹ ਸਿਸਟਰ ਜੀ ਨੇ ਚੋਰੀ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਔਰ ਸਿਸਟਰ ਜੀ ਕਹਿੰਦੇ ਕਿ ਮੈਂ ਜਦੋਂ ਚੋਰੀ ਪ੍ਰਾਰਥਨਾ ਕਹਿੰਦੀ ਕਰਨੀ ਸ਼ੁਰੂ ਕੀਤੀ, ਦੋ ਤਿੰਨ ਮਹੀਨੇ ਕਹਿੰਦੇ ਕਿ ਮੈਂ ਚੋਰੀ ਪ੍ਰਾਰਥਨਾ ਕਰਦੀ ਰਹੀ ਸਾਰਿਆਂ ਤੋਂ, ਔਰ ਮੈਂ ਚਰਚ ਤੋਂ ਪ੍ਰਾਰਥਨਾ ਵੀ ਕਰਾਉਂਦੀ ਰਹੀ। ਔਰ ਸਿਸਟਰ ਜੀ ਕਹਿੰਦੇ ਕਿ ਪਰ ਜੋ ਇਹਨਾਂ ਦੀ ਸਾਸੂ ਮਾਂ ਸੀਗੇ, ਉਹ ਇਹਨਾਂ ਨੂੰ ਹਰ ਇੱਕ ਉਸ ਜਗ੍ਹਾ 'ਤੇ ਲਿਜਾਂਦੇ ਸੀਗੇ ਜਿੱਥੇ ਕਿ ਗਲਤ ਕੰਮ ਹੁੰਦੇ ਆ, ਕਿ ਜਿੱਦਾਂ ਜਗ੍ਹਾ 'ਤੇ ਜਾ ਕੇ ਟੂਣੇ ਟੰਮਣੇ ਦੱਸਦੇ ਆ, ਜੋ ਵੀ ਉਹ ਕਿਸੇ ਦੀਆਂ ਚੀਜ਼ਾਂ ਕਿਸੇ ਦੇ ਵਿੱਚ ਮਤਲਬ ਪਾਉਣੀਆਂ, ਉਹ ਚੀਜ਼ਾਂ ਮਤਲਬ ਬਹੁਤ ਜ਼ਿਆਦਾ ਗਲਤ ਤਰੀਕੇ ਦੇ ਨਾਲ। ਵੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੀ ਸੱਸ ਨੇ ਇੱਕ ਵਾਰ ਕਹਿੰਦੇ ਕਿ ਇੱਕ ਬਾਬੇ ਨੂੰ ਲਿਆਂਦਾ ਅਤੇ ਉਹ ਬਾਬਾ ਇਸ ਭੈਣ ਨੂੰ ਕਹਿਣ ਲੱਗਿਆ ਕਿ ਅਗਰ ਤੂੰ ਚਾਹੁੰਦੀ ਆ ਕਿ ਤੇਰਾ ਘਰ ਵਾਲਾ ਠੀਕ ਹੋ ਜਾਵੇ ਤਾਂ ਸੱਤਰ ਹਜ਼ਾਰ ਰੁਪਈਆ ਮੈਨੂੰ ਤੂੰ ਦੇ ਅਤੇ ਮੈਂ ਉਹਨੂੰ ਚੰਗਾ ਕਰਾਂਗਾ। ਤਾਂ ਸਿਸਟਰ ਜੀ ਕਹਿੰਦੇ ਕਿ ਮੈਂ ਉਹਨਾਂ ਬਹਿਸ ਕਰਨ ਲੱਗੀ ਕਿ ਮੈਂ ਸੱਤਰ ਹਜ਼ਾਰ ਰੁਪਈਆ ਤੈਨੂੰ ਤਾਂ ਦਊਂਗੀ, ਪਹਿਲਾਂ ਤੂੰ ਮੇਰੇ ਘਰ ਵਾਲੇ ਨੂੰ ਚੰਗਾ ਕਰ, ਵੀ ਮੇਰਾ ਘਰ ਵਾਲਾ ਪਹਿਲਾਂ ਚੰਗਾ ਹੋਣਾ ਚਾਹੀਦਾ, ਵੀ ਮੈਂ ਆਪਣੀ ਜਗ੍ਹਾ ਜੋ ਥਾਂ ਆ, ਘਰ ਆ, ਇਹਨੂੰ ਵੇਚ ਕੇ ਤੈਨੂੰ ਸੱਤਰ ਹਜ਼ਾਰ ਰੁਪਈਆ ਦਊਂਗੀ। ਤੋ ਬਾਬਾ ਗੁੱਸੇ ਦੇ ਵਿੱਚ ਆ ਗਿਆ ਅਤੇ ਬਾਬਾ ਇਹਨਾਂ ਇਹਨਾਂ ਦੇ ਘਰ ਤੋਂ ਉੱਠ ਕੇ ਚਲਾ ਗਿਆ। ਤਾਂ ਇਹਨਾਂ ਦੀ ਸੱਸ ਨੇ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਲੜਾਈ ਝਗੜਾ ਕੀਤਾ ਅਤੇ ਸੱਸ ਬੋਲੇ ਕਿ ਤੂੰ ਮੇਰੇ ਮੁੰਡੇ ਨੂੰ ਮਾਰਨਾ ਚਾਹੁੰਦੀ ਆ, ਕਿ ਅਗਰ ਮੇਰੇ ਮੁੰਡੇ ਨੂੰ ਕੁਛ ਹੋ ਗਿਆ ਤਾਂ ਮੈਂ ਉਹਦਾ ਸਾਰਾ ਹਰਜਾਨਾ ਤੇਰੇ ਕੋਲੋਂ ਲਊਂਗੀ। ਅਤੇ ਇਹ ਸਿਸਟਰ ਜੀ ਕਹਿੰਦੇ ਕਿ ਮੈਨੂੰ ਵਿਸ਼ਵਾਸ ਸੀ ਆਪਣੇ ਪਰਮੇਸ਼ਵਰ 'ਤੇ। ਸਿਸਟਰ ਜੀ ਕਹਿੰਦੇ ਕਿ ਮੈਂ ਉਸ ਰਾਤ ਵੀ ਕਹਿੰਦੇ ਮੈਂ ਵਰਤ ਰੱਖਿਆ ਹੋਇਆ ਸੀਗਾ। ਤੋ ਕਹਿੰਦੇ ਮੈਂ ਪ੍ਰਾਰਥਨਾ ਕੀਤੀ ਵਰਤ ਦੇ ਦੁਆਰਾ, ਕਹਿੰਦੇ ਮੈਂ ਪ੍ਰਾਰਥਨਾ ਕਰਦੀ ਰਹੀ। ਤੋ ਕਹਿੰਦੇ ਇੱਕ ਵਾਰ ਕੀ ਹੋਇਆ ਕਿ ਇੱਕ ਰਾਤ ਮੇਰੀ ਸੱਸ ਕਹਿੰਦੇ ਮੈਨੂੰ ਕਿਸੇ ਜਗ੍ਹਾ 'ਤੇ ਲੈ ਕੇ ਗਈ ਅਤੇ ਕਹਿੰਦੇ ਪੂਰੀ ਰਾਤ ਮੈਨੂੰ ਉੱਥੇ ਬਿਠਾਈ ਰੱਖਿਆ, ਔਰ ਕਹਿੰਦੇ ਮੇਰੇ ਹਸਬੈਂਡ ਦਾ ਜਿਹੜਾ ਹੱਥ ਸੀਗਾ ਉਹ ਕਹਿੰਦੇ ਉਹ ਮੇਰੇ ਸਿਰ 'ਤੇ ਰਖਵਾਇਆ, ਅਤੇ ਉਹ ਬਾਬਾ ਕੋਈ ਮੰਤਰ ਪੜ੍ਹਨ ਲੱਗਾ ਅਤੇ ਉਹ ਕਹਿੰਦਾ ਸੀਗਾ ਕਿ ਜੋ ਇਹਦੇ ਹਸਬੈਂਡ ਦੀਆਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਆ ਜਾਣਗੀਆਂ। ਤੋ ਇਹ ਸਿਸਟਰ ਕਹਿੰਦੇ ਕਿ ਮੈਂ ਆਪਣੇ ਮਨ ਦੇ ਵਿੱਚ ਪਰਮੇਸ਼ਰ ਦੀ ਅੱਗੇ ਪ੍ਰਾਰਥਨਾ ਕਰਦੀ ਰਹੀ। ਤੋ ਕਹਿੰਦੇ ਜਦੋਂ ਮੈਂ ਪ੍ਰਾਰਥਨਾ ਕਰਦੀ ਰਹੀ ਤਾਂ ਉਹ ਬਾਬੇ ਨੇ ਕਿਹਾ ਕਿ ਇਹਦੇ ਵਿੱਚ ਕੋਈ ਵੀ ਦੁਸ਼ਟ ਆਤਮਾ ਜਾਂ ਕੋਈ ਉਹਨਾਂ ਦੇ ਹਿਸਾਬ ਨਾਲ ਤਾਂ ਉਹ ਪਤਾ ਨਹੀਂ ਉਹ ਕੀ ਮੰਨਦੇ ਹੋਣਗੇ, ਪਰ ਆਪਾਂ ਤਾਂ ਦੁਸ਼ਟ ਆਤਮਾ ਸੱਦਦੇ ਹਾਂ ਕਿ ਦੁਸ਼ਟ ਆਤਮਾ ਇਹਦੇ ਵਿੱਚ ਐਂਟਰ ਨਹੀਂ ਹੋ ਸਕਦਾ, ਤੁਸੀਂ ਇਹਨੂੰ ਉਠਾ ਲਓ, ਇਹਦੀ ਜਗ੍ਹਾ ਕਿਸੇ ਹੋਰ ਨੂੰ ਬਿਠਾਓ। ਤੋ ਸਿਸਟਰ ਜੀ ਕਹਿੰਦੇ ਕਿ ਉਸ ਤੋਂ ਬਾਅਦ ਅਸੀਂ ਉੱਥੋਂ ਘਰ ਵਾਪਸ ਆ ਗਏ। ਅਤੇ ਸਿਸਟਰ ਜੀ ਕਹਿੰਦੇ ਕਿ ਮੈਂ ਚੋਰੀ ਪ੍ਰਾਰਥਨਾ ਕਰਵਾਉਂਦੀ ਰਹੀ ਕਿ ਆਪਣੇ ਪੇਕੇ ਵਾਲਿਆਂ ਨੂੰ ਵੀ ਇਹ ਗੱਲ ਉਹਨਾਂ ਨੇ ਨਹੀਂ ਦੱਸੀ ਕਿ ਉਹ ਬਾਬਿਆਂ ਦੇ, ਸਿਆਣਿਆਂ ਦੇ, ਹਰ ਇੱਕ ਉਸ ਗਲਤ ਜਗ੍ਹਾ 'ਤੇ ਘੁੰਮਦੇ ਆ ਜਿੱਥੇ ਪਰਮੇਸ਼ਰ ਨੂੰ ਘਿਰਣਾ ਆਉਂਦੀ ਆ। ਤੋ ਸੱਚਮੁੱਚ ਉਸ ਤੋਂ ਬਾਅਦ ਕਹਿੰਦੇ ਕਿ ਜਦੋਂ ਇਹ ਪ੍ਰਾਰਥਨਾ ਕਰਦੇ ਰਹੇ, ਇਹਨਾਂ ਨੇ ਹੋਸਪਿਟਲ ਦੇ ਬੈ ਵਿੱਚ ਬੈਠ ਕੇ ਕਹਿੰਦੇ ਮੈਂ ਸੁੱਖਣਾ ਸੁੱਖੀ ਕਿ ਮੇਰਾ ਹਸਬੈਂਡ ਬਿਲਕੁਲ ਠੀਕ ਹੋ ਜਾਵੇ, ਅਤੇ ਠੀਕ ਹੋਣ ਤੋਂ ਬਾਅਦ ਵੀ ਜਦੋਂ ਮੇਰੇ ਹਸਬੈਂਡ ਠੀਕ ਹੋ ਗਏ ਤਾਂ ਮੈਂ ਚਰਚ ਦੇ ਵਿੱਚ ਲੰਗਰ ਲਾਊਂਗੀ। ਤੋ ਇਹਨਾਂ ਦੇ ਹਸਬੈਂਡ ਕਹਿੰਦੇ ਠੀਕ ਹੋ ਗਏ, ਕੋਮਾ 'ਚੋਂ ਬਾਹਰ ਆ ਗਏ, ਅੱਛੇ ਹੋ ਗਏ। ਅਤੇ ਉਸ ਤੋਂ ਬਾਅਦ ਸਿਸਟਰ ਜੀ ਕਹਿੰਦੇ ਕਿ ਇਹਨਾਂ ਨੇ ਆਪਣੀ ਸੱਸ ਦੇ ਨਾਲ ਗੱਲ ਕੀਤੀ ਕਿ ਹੁਣ ਇਹ ਠੀਕ ਹੋ ਗਏ ਨੇ, ਹੁਣ ਆਪਾਂ ਚਰਚ ਦੇ ਵਿੱਚ ਲੰਗਰ ਲਾਉਣਾ, ਕਿ ਮੈਂ ਇਸ ਤਰ੍ਹਾਂ ਸੁੱਖਣਾ ਸੁੱਖੀ ਵੀ ਮੈਂ ਪਰਮੇਸ਼ਰ ਦੇ ਅੱਗੇ ਉਸ ਸੁੱਖਣਾ ਨੂੰ ਪੂਰਾ ਕਰਨਾ। ਤੋ ਇਹਨਾਂ ਦੀ ਸੱਸ ਨੇ ਇਹਨਾਂ ਦੇ ਨਾਲ ਫਿਰ ਜ਼ਿਆਦਾ ਕਲੇਸ਼ ਕੀਤਾ ਔਰ ਇਹਨਾਂ ਦੀ ਸੱਸ ਨੇ ਬੋਲਿਆ ਕਿ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਪਰ ਅਸੀਂ ਯਿਸੂ ਮਸੀਹ ਦੇ ਮਗਰ ਨਹੀਂ ਚੱਲਣਾ, ਅਸੀਂ ਚਰਚ ਨਹੀਂ ਜਾਣਾ, ਅਸੀਂ ਕਿਤੇ ਵੀ ਲੰਗਰ ਨਹੀਂ ਲਾਉਣਾ। ਤੋ ਸਿਸਟਰ ਜੀ ਦੱਸਦੇ ਆ ਕਿ ਜੋ ਇਹਨਾਂ ਦੇ ਹਸਬੈਂਡ ਇਹਨਾਂ ਦਾ ਪਹਿਲਾਂ ਹਾਲ ਕਰਦੇ ਹੁੰਦੇ ਸੀ ਬਿਮਾਰੀ ਤੋਂ ਪਹਿਲਾਂ, ਜਦੋਂ ਉਹ ਠੀਕ ਹੋ ਗਏ, ਉਹ ਉਸ ਤੋਂ ਬਾਅਦ ਵੀ ਇਹਨਾਂ ਦੀ ਕੁੱਟਮਾਰ ਕਰਨ ਲੱਗੇ। ਔਰ ਸਿਸਟਰ ਜੀ ਕਹਿੰਦੇ ਕਿ ਮੈਂ ਪ੍ਰਭੂ ਦੇ ਵਿੱਚ ਵੱਧਦੀ ਗਈ ਔਰ ਕਹਿੰਦੇ ਮੈਂ ਅੱਕ ਚੁੱਕੀ ਸੀ ਇਹ ਸਾਰੀਆਂ ਚੀਜ਼ਾਂ ਦੇ ਕੋਲੋਂ। ਸਿਸਟਰ ਜੀ ਕਹਿੰਦੇ ਕਿ ਉਸ ਸਮੇਂ ਮੈਂ ਪ੍ਰਭੂ ਦੇ ਅੱਗੇ ਇਹ ਪ੍ਰਾਰਥਨਾ ਕੀਤੀ ਕਿ ਪ੍ਰਭੂ, ਕਿ ਮੈਂ ਇਸ ਘਰ ਵਿੱਚ ਨਹੀਂ ਰਹਿਣਾ ਚਾਹੁੰਦੀ, ਵੀ ਮੇਰੇ ਤੋਂ ਜੋ ਵੀ ਗਲਤੀਆਂ ਗੁਨਾਹ ਹੋਏ ਮੈਨੂੰ ਮਾਫ ਕਰ, ਪਰ ਮੈਨੂੰ ਹੁਣ ਇੱਕ ਅੱਛੀ ਲਾਈਫ ਦੇ ਕਿ ਮੈਂ ਤੇਰਾ ਨਾਂ ਲੈ ਸਕਾਂ, ਕਿ ਜਿੱਥੇ ਤੇਰਾ ਨਾਮ ਨਹੀਂ ਹੈਗਾ ਮੈਂ ਉੱਥੇ ਇੱਕ ਮਿੰਟ ਵੀ ਨਹੀਂ ਰੁਕਣਾ ਚਾਹੁੰਦੀ। ਅਤੇ ਕਿਉਂਕਿ ਸਿਸਟਰ ਜੀ ਕਹਿੰਦੇ ਕਿ ਮੈਨੂੰ ਨਹੀਂ ਲੱਗਦਾ ਸੀਗਾ ਕਿ ਇਹ ਕਦੇ ਵੀ ਪ੍ਰਭੂ ਨੂੰ ਮੈਨੂੰ ਮੰਨਣ ਦੇਣਗੇ, ਚਾਹੇ ਪ੍ਰਭੂ ਦੇ ਵਿੱਚ ਖੁਦ ਆਉਣਗੇ। ਤਾਂ ਸਿਸਟਰ ਜੀ ਕਹਿੰਦੇ ਕਿ ਮੈਂ ਡਿਵੋਰਸ ਦੇਣ ਬਾਰੇ ਸੋਚਿਆ ਔਰ ਸਿਸਟਰ ਜੀ ਕਹਿੰਦੇ ਕਿ ਜਦੋਂ ਇਹਨਾਂ ਦੀ ਲਾਸਟ ਤਰੀਕ ਸੀ, ਉਸ ਦਿਨ ਕਹਿੰਦੇ ਕਿ ਇਹਨਾਂ ਨੇ ਘੁਟਨੇ ਭਰ ਬੈਠ ਕੇ ਪ੍ਰਾਰਥਨਾ ਕੀਤੀ ਔਰ ਪ੍ਰਭੂ ਦੇ ਕੋਲੋਂ ਮੰਗਿਆ ਕਿ ਪ੍ਰਭੂ, ਅਗਰ ਇਹ ਰਿਸ਼ਤਾ ਤੁਹਾਡੀ ਨਿਗਾਹ ਦੇ ਵਿੱਚ ਸਹੀ ਹੈ ਤਾਂ ਰਵੇ, ਅਗਰ ਇਹ ਤੁਹਾਡੀ ਨਿਗਾਹ ਦੇ ਵਿੱਚ ਸਹੀ ਨਹੀਂ ਹੈ ਤਾਂ ਇਹ ਰਿਸ਼ਤਾ ਨਾ ਰਹੇ। ਤਾਂ ਸਿਸਟਰ ਜੀ ਕਹਿੰਦੇ ਕਿ ਜਦੋਂ ਇਹ ਉੱਥੇ ਆਪਣੀ ਲਾਸਟ ਡੇਟ 'ਤੇ ਪਹੁੰਚੇ ਤਾਂ ਸਿਸਟਰ ਜੀ ਕਹਿੰਦੇ ਕਿ ਇਹਨਾਂ ਦਾ ਡਿਵੋਰਸ ਹੋ ਗਿਆ। ਹੁਣ ਸਿਸਟਰ ਜੀ ਕਹਿੰਦੇ ਕਿ ਦੋ ਹਜ਼ਾਰ ਪੰਦਰਾਂ ਤੋਂ ਇਹ ਆਪਣੇ ਪੇਕੇ ਘਰ ਵਿੱਚ ਹੀ ਰਹਿ ਰਹੇ ਆ ਔਰ ਪ੍ਰਭੂ ਦੇ ਵਿੱਚ ਅੱਛੀ ਚਾਲ ਚੱਲ ਰਹੇ ਆ। ਔਰ ਸਿਸਟਰ ਜੀ ਦੱਸਦੇ ਨੇ ਕਿ ਹੁਣ ਇਹਨਾਂ ਦੇ ਸੁਭਾਅ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਆਇਆ ਆ। ਤੋ ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦੇ ਨੇਚਰ 'ਚ ਬਹੁਤ ਜ਼ਿਆਦਾ ਜੋ ਬਦਲਾਵ ਆਇਆ, ਪਰਮੇਸ਼ਰ ਨੇ ਇਹਨਾਂ ਦੇ ਜੀਵਨ ਨੂੰ ਬਦਲਿਆ ਔਰ ਪਰਮੇਸ਼ਰ ਨੇ ਦੁਬਾਰਾ ਤੋਂ ਇਹਨਾਂ ਦੇ ਜੀਵਨ ਦੇ ਵਿੱਚ ਆਪਣੀ ਜਗ੍ਹਾ ਬਣਾਈ। ਪਰਮੇਸ਼ਰ ਨੇ ਆਪਣੀ ਮਹਿਮਾ ਇਹਨਾਂ ਦੇ ਜੀਵਨ 'ਚੋਂ ਲੈਣੀ ਸ਼ੁਰੂ ਕੀਤੀ। ਸਿਸਟਰ ਜੀ ਦੱਸਦੇ ਨੇ ਕਿ ਹੁਣ ਇਹ ਪ੍ਰਾਰਥਨਾ ਦੇ ਵਿੱਚ ਵੀ ਵਧੇ ਹੋਏ ਨੇ ਔਰ ਇਹਨਾਂ ਦਾ ਜੀਵਨ ਬਿਲਕੁਲ ਸਾਫ਼ ਸੁਥਰਾ ਆ। ਕੋਈ ਵੀ ਐਸੀ ਗੱਲ ਜੋ ਪਰਮੇਸ਼ਰ ਨੂੰ ਨਹੀਂ ਪਸੰਦ, ਇਹਨਾਂ ਦੇ ਜੀਵਨ ਦੇ ਵਿੱਚ ਨਹੀਂ ਹੈਗੀ। ਤੋ ਇਸ ਗਵਾਹੀ ਦੇ ਲਈ ਸਿਸਟਰ ਜੀ ਦਿਲ ਤੋਂ ਧੰਨਵਾਦ ਕਰਦੇ ਆ ਔਰ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਆ। ਪਰਮੇਸ਼ਰ ਜੀ ਨੇ ਇਸ ਭੈਣ ਦੀ ਜ਼ਿੰਦਗੀ ਨੂੰ ਬਚਾਇਆ ਔਰ ਪ੍ਰਾਰਥਨਾ ਕਰਾਂਗੇ ਕਿ ਸਾਰੇ ਹੀ ਮਤਲਬ ਕਿ ਇਸ ਭੈਣ ਦੀ ਅਗਲੀ ਜ਼ਿੰਦਗੀ ਪਰਮੇਸ਼ਰ ਬੈਟਰ ਬਣਾਵੇ ਔਰ ਸੱਚਮੁੱਚ ਇਸ ਭੈਣ ਨੂੰ ਕਿਸੇ ਵੀ ਚੀਜ਼ ਦੀ ਕਮੀ ਘਾਟ ਨਾ ਹੋਵੇ। ਔਰ ਇਸ ਗਵਾਹੀ ਦੇ ਦੁਆਰਾ ਮੈਂ ਵਿਸ਼ਵਾਸ ਕਰਦੀ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਬਚੀਆਂ ਹੋਣਗੀਆਂ, ਬਚਣਗੀਆਂ ਔਰ ਬਹੁਤ ਸਾਰੇ ਲੋਕਾਂ ਨੂੰ ਕੋਈ ਸਿੱਖ ਮਿਲੀ ਹੋਏਗੀ ਕਿ ਜਦੋਂ ਅਸੀਂ ਪ੍ਰਭੂ ਨੂੰ ਛੱਡ ਕੇ ਅਸੀਂ ਦੁਨੀਆ ਦੇ ਵਿੱਚ ਜਾਂਦੇ ਹਾਂ ਤੇ ਦੁਨੀਆ ਦੇ ਕੋਲੋਂ ਔਰ ਸ਼ੈਤਾਨ ਦੇ ਕੋਲੋਂ ਸਾਨੂੰ ਸਿਰਫ ਔਰ ਸਿਰਫ ਧੋਖਾ ਮਿਲਦਾ ਆ। ਇੱਕ ਸੱਚਾ ਪਰਮੇਸ਼ਰ ਆ, ਅਸੀਂ ਉਹਦੀ ਪਨਾਹ ਵਿੱਚ ਰਹਿਣਾ ਔਰ ਉਸੇ ਨੂੰ ਹੀ ਅਸੀਂ ਮੰਨਣਾ ਆ। ਚਾਹੇ ਉਹ ਸਾਨੂੰ ਦੁੱਖ ਦੇਵੇ, ਸੁੱਖ ਦੇਵੇ, ਪਰ ਅਸੀਂ ਪਰਮੇਸ਼ਰ ਦੇ ਹੱਥਾਂ ਤੋਂ ਦੂਰ ਨਹੀਂ ਜਾਣਾ, ਕਿਉਂਕਿ ਅਗਰ ਅਸੀਂ ਪਰਮੇਸ਼ਰ ਦੇ ਹੱਥਾਂ 'ਚੋਂ, ਪਰਮੇਸ਼ਰ ਦੀ ਪਨਾਹ 'ਚੋਂ ਨਿਕਲਦੇ ਹਾਂ ਤੇ ਸ਼ੈਤਾਨ ਸਾਨੂੰ ਹਰ ਵੇਲੇ ਪਾੜ ਖਾਣ ਦੇ ਲਈ ਬੈਠਾ ਆ। ਤਾਂ ਅਸੀਂ ਸ਼ੈਤਾਨ ਦੇ ਸ਼ਿਕਾਰ ਨਹੀਂ ਹੋਣਾ, ਪਰ ਅਸੀਂ ਪਰਮੇਸ਼ਰ ਦੀ ਸੱਚੀ ਸੰਤਾਨ ਬਣ ਕੇ, ਵਫਾਦਾਰ ਸੰਤਾਨ ਬਣ ਕੇ ਪਰਮੇਸ਼ਰ ਦੀ ਅਸੀਂ ਰਹਿਣਾ ਆ। ਤੋ ਅੱਜ ਦੀ ਗਵਾਹੀ ਦੇ ਲਈ ਅਸੀਂ ਵੀ ਦਿਲ ਤੋਂ ਧੰਨਵਾਦ ਕਰਦੇ ਪਰਮੇਸ਼ਰ ਦਾ। ਤੋ ਅਗਰ ਤੁਹਾਡੀ ਵੀ ਕੋਈ ਐਸੀ ਗਵਾਹੀ ਆ, ਤੁਸੀਂ ਵੀ ਚਾਹੁੰਦੇ ਆ ਕਿ ਕਿਸੇ ਦੀ ਲਾਈਫ ਤੁਹਾਡੀ ਗਵਾਹੀ ਦੇ ਦੁਆਰਾ ਬਚੇ, ਤੋ ਆਪਣੀ ਗਵਾਹੀ ਨੂੰ ਪ੍ਰੇਅਰ ਲਾਈਨ ਨੰਬਰ 'ਤੇ ਜ਼ਰੂਰ ਲਿਖਾਓ। ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਵਜੇ ਤੋਂ ਰਾਤ ਅੱਠ ਵਜੇ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਵਜੇ ਤੋਂ ਪਹਿਲਾਂ ਔਰ ਰਾਤ ਅੱਠ ਵਜੇ ਤੋਂ ਬਾਅਦ ਕੋਈ ਵੀ ਭੈਣ ਭਰਾ ਕਾਲ ਨਾ ਕਰੇ। ਕੱਲ੍ਹ ਫੇਰ ਮਿਲਾਂਗੇ ਇੱਕ ਹੋਰ ਨਵੀਂ ਗਵਾਹੀ ਦੇ ਲਈ। ਜਦ ਤੱਕ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖੇ ਔਰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ।